ਚੱਕੋ ਬਾਬਾ ਜੀ ਕੋ ਸਾਰੀਆਂ ਸੋਡਾਂ ਹੈਗੀਆਂ ਨੇ। ਸੋਨੇ ਚਾਂਦੀ ਦਾ ਕੰਮ ਆਪ ਕਰਵਾ ਕੇ ਦਿੰਦੇ ਨੇ।
ਕੀ ਚਾਹੀਦਾ ਆ? ਸੋਨੇ ਦੀ ਕ੍ਰਿਪਾਨ ਚਾਹੀਦੀ ਆ, ਉਹ ਵੀ ਹੈਗੀ ਆ, ਪਰ ਆਰਡਰ ਤੇ ਮਿਲ ਹੀ ਜੂਗੀ।
ਮਿਲ ਜੂਗੀ।
ਡਮੈਸਕਸ ਦਾ ਬਲੇਡ ਚਾਹੀਦਾ ਆ, ਉਹ ਵੀ ਇਹਦੇ ਵਿੱਚ ਹੈਗਾ ਆ। ਰੇਸ਼ੇ ਵੀ ਤੁਹਾਨੂੰ ਸਾਫ਼ ਦਿਖਦੇ ਹੋਣੇ ਆ।
ਭੇਟਾ ਜਸਟ
ਜਸਟ ਲੱਖ ਰੁਪਏ ਦੇ ਕੋਲ ਜਾਂਦੀ ਆ।
ਜਸਟ।
ਆਈਫੋਨ ਤੇ ਆਪਾਂ ਲੈ ਲੈਂਦੇ, ਸ਼ਸਤਰ ਲੈਣ ਲਈ ਸਾਨੂੰ ਮੌਤ ਪੈਂਦੀ ਆ।
ਹਾਂਜੀ।
ਸ਼ਸਤਰ ਲੈਣ ਲੱਗੇ ਡੈਥ ਹੁੰਦੀ ਹੈ ਸਾਡੀ।
ਬਾਬਾ ਜੀ ਕੋ ਭਾਵੇਂ ਬੈਲੈਂਸ ਨਾ ਬਣੇ, ਮਿਆਨ ਜ਼ਰੂਰ ਖਰਾਬ ਹੋਊਗਾ। ਬਾਬਾ ਜੀ
ਇੱਕ ਕਿਰਪਾਨ ਦੀਆਂ ਦੋ ਮਿਆਨਾਂ।
ਨਾਲ ਸਟੰਟ ਕਰਕੇ ਦਿਖਾਉਂਦੇ ਹੋਏ। ਇੱਕ ਮਿਆਨ ਨੂੰ ਦੋ ਤਲਵਾਰਾਂ ਤਾਂ ਸੁਣੀਆਂ ਹੀ ਹੋਣਗੀਆਂ, ਪਰ ਇੱਕ ਕਿਰਪਾਨ ਨੂੰ ਦੋ ਮਿਆਨਾਂ ਅੱਜ ਤੁਸੀਂ ਦੇਖ ਸਕਦੇ ਹੋ।
ਲਾਈਵ ਟੈਲੀਕਾਸਟ ਚੱਲ ਰਿਹਾ ਹੈ।
ਹੁਣ ਬਾਬਾ ਜੀ ਸਟੰਟ ਕਰਕੇ ਵਿਖਾਉਣਗੇ।
ਟੈਣਾ।